ਥੋੜ੍ਹੀ ਜਿਹੀ ਇੱਕ ਐਂਡ ਤੇ ਅਸੀਂ ਹਰ ਇੱਕ ਖਿਡਾਰੀ ਤੋਂ, ਜਿਹੜੇ ਕਿ ਛੋਟੇ ਖਿਡਾਰੀ ਹੈ, ਜਿਵੇਂ ਕਿ ਬਾਜ਼ੀਆਂ ਮਹਿੰਗੀਆਂ ਹੋ ਗਈਆਂ, ਉਹਨਾਂ ਲਈ ਇੱਕ ਸਵਾਲ ਉਹਨਾਂ ਨੇ ਕਿਹਾ ਵੀ ਜ਼ਰੂਰ ਪੁੱਛਿਆ ਕਰੋ, ਵੀ ਉਸ ਸਵਾਲ ਦਾ ਕੋਈ ਜਵਾਬ ਤੁਸੀਂ ਮਾੜਾ ਮੋਟਾ ਦੇਣਾ ਚਾਹੋ, ਜੋ ਕਿ ਛੋਟੇ ਖਿਡਾਰੀ ਵੀਰ ਆ, ਪੈਸੇ ਇੰਨੇ ਨਹੀਂ ਭਰ ਸਕਦੇ ਜਾਂ ਰੋਟੀ ਦੇ ਪੈਸੇ ਵੱਧ ਲੈ ਰਹੇ ਆ ਲੋਕ, ਉਹਦੇ ਬਾਰੇ ਛੋਟਾ ਜਿਹਾ ਇੱਕ, ਕਿਉਂਕਿ ਅੱਜ ਵੀਰ ਨੇ ਵੀ ਇੱਕ ਸੰਦੇਸ਼ ਦਿੱਤਾ ਸੀ, ਉਹ ਐਂਡ ਤੇ ਅਸੀਂ ਜ਼ਰੂਰ ਪਾਇਆ ਕਰਾਂਗੇ।
ਹਾਂਜੀ ਹਾਂਜੀ।
ਤੁਹਾਡਾ ਵਿਚਾਰ ਅਲੱਗ-ਅਲੱਗ, ਛੋਟਾ ਜਿਹਾ ਕੋਈ ਵਿਚਾਰ ਕਬੂਤਰਬਾਜੀ ਬਾਰੇ।
ਨਹੀਂ, ਅਸੀਂ ਨਾ ਇਹ ਇਹ ਤਾਂ ਹੁਣ ਵੈਸੇ ਉਹਨਾਂ ਦੀ ਇੱਕ ਉਹਨਾਂ ਦੇ ਦਿਲ ਨੂੰ ਵਹਿਮ ਆ ਵੀ ਜੇ ਹੁਣ ਇੱਥੇ ਰਾਜ ਨੇ ਇੱਕ ਬਾਜੀ ਕਰਾਈ ਆ, ਇਕੱਲੀ ਇਹ ਬਾਜੀ ਤਾਂ ਨਹੀਂ ਹੋਣੀ ਹਰਿਆਣੇ 'ਚ।
ਜੀ ਜੀ ਬਿਲਕੁਲ।
ਤਕਰੀਬਨ ਮਈ ਦੇ ਮਹੀਨੇ ਦੇ ਵਿੱਚ ਇੱਕ ਦਿਨ 'ਚ ਸੌ ਤੋਂ ਡੇਢ ਸੌ ਬਾਜੀ ਹੁੰਦੀ ਆ ਪੂਰੇ ਪੰਜਾਬ ਦੇ ਵਿੱਚ।
ਜੀ
ਸਾਰੀਆਂ ਬਾਜੀਆਂ ਦੀ ਨਾ ਤਾਂ ਗਿਆਰਾਂ ਹਜ਼ਾਰ ਐਂਟਰੀ ਹੁੰਦੀ ਆ, ਨਾ ਪਝੱਤਰ ਸੌ ਐਂਟਰੀ ਹੁੰਦੀ ਆ, ਕਿਤੇ ਇੱਕੀ ਸੌ ਵੀ ਹੁੰਦੀ ਆ, ਗਿਆਰਾਂ ਸੌ ਵੀ ਹੁੰਦੀ ਆ, ਸਤਾਰਾਂ ਸੌ ਵੀ ਹੁੰਦੀ ਆ।
ਜੀ
ਹੁਣ ਅਸੀਂ ਛੇ ਬਾਜੀਆਂ ਆਪਾਂ ਕਰਾਉਣੀਆਂ ਨੇ ਭਿੰਦਰ ਵੀਰ, ਆਪਦੇ ਪਿੰਡ ਦੇ ਆਲੇ ਦੁਆਲੇ, ਵੱਡੇ ਪਿੰਡ ਨੇ, ਸਤਾਰਾਂ ਸੌ ਐਂਟਰੀ, ਕਿਸੇ ਤੋਂ ਐਂਟਰੀ ਨਹੀਂ ਫੜੀ।
ਜੀ
ਤਕਰੀਬਨ ਛੇਆਂ ਦੀ ਮੋਟਰਸਾਈਕਲ ਦੇਣੇ ਆ, ਨਾ ਵਿੱਚੋਂ ਦੇਣੇ, ਸਾਰੇ ਆਪਦੇ ਕੋਲੋਂ ਇਨਾਮ ਦੇਣਾ ਤੇ ਨਾ ਕਿਸੇ ਤੋਂ ਰੁਪਈਆ ਫੜਿਆ। ਜਿੱਦਣੇ ਆਊਗਾ ਬੰਦਾ ਉੱਦਣੇ ਪੈਸੇ ਦਊ, ਉੱਦਣੇ ਆਪਦਾ ਕਬੂਤਰ ਛੱਡ ਲਊ। ਉਹਦੇ ਕੋਲ ਕਬੂਤਰ ਨਹੀਂ ਵੀ ਹੈਗਾ, ਉਹਨੂੰ ਐਂਟਰੀ ਵੀ ਮਾਫ ਆ, ਵੀ ਨਹੀਂ ਛੱਡਿਆ ਤਾਂ ਨਾ ਛੱਡ, ਕੋਈ ਗੱਲ। ਜੇ ਉੱਲੇ ਤੇ ਨਹੀਂ ਉੱਡਦਾ, ਉਹਨੂੰ ਵੀ ਐਂਟਰੀ ਮਾਫ ਆ ਵੀ ਤੇਰੇ ਤੋਂ ਐਂਟਰੀ ਨਹੀਂ ਲੈਣੀ। ਜਦੋਂ ਕਬੂਤਰ ਹੀ ਨਹੀਂ ਅਗਲੇ ਦਾ ਉੱਡਿਆ, ਉਹਦਾ ਐਂਟਰੀ ਕਾਹਦੇ ਲਈ ਲੈਣੀ ਆ ਬਈ ਆਪਾਂ?
ਜੀ ਬਿਲਕੁਲ।
ਠੀਕ ਆ, ਉੱਡੇ ਕਬੂਤਰ ਨੂੰ ਜਿੱਤਣਾ ਆਪਾਂ, ਬੈਠੇ ਤੋਂ ਕਾਹਦਾ ਲੈਣਾ ਰੁਪਈਆ?
ਸਹੀ ਗੱਲ।
ਹੁਣ ਉਹ ਛੇ ਬਾਜ਼ੀਆਂ ਅਸੀਂ ਉਹ ਇਸੇ ਲਈ ਕਰਾਈਆਂ ਨੇ, ਜਿਹੜੇ ਆਪਣੇ ਲੋਕਲ ਪਿੰਡਾਂ ਵਾਲੇ ਖਿਡਾਰੀ ਨੇ, ਉਹਨਾਂ ਦਾ ਸ਼ੌਂਕ ਵਧਾਉਣ ਲਈ।
ਜੀ
ਛੇ ਬਾਜ਼ੀਆਂ ਮੇਰੇ ਪਿੰਡ ਦੇ ਆਲੇ ਦੁਆਲੇ ਹੋਣਗੀਆਂ, ਪੂਰੀਆਂ ਟੌਪ ਦੀਆਂ। ਜਿਵੇਂ ਆਸੂ ਵੀਰ ਆ, ਇਹਨਾਂ ਤੋਂ ਸਾਰਿਆਂ ਤੋਂ ਇਨਾਮ ਦਵਾ ਦੇਣੇ ਆ, ਮੋਟਰਸਾਈਕਲ ਕਰਾ ਦਈਏ, ਫਰਿੱਜਾਂ ਕਰਾ ਦਈਏ, ਕੁਛ ਵੀ ਕਰਾ ਦਈਏ, ਜਾਣੀ ਕਿ ਤਕਰੀਬਨ ਛੇ ਛੇ ਦੇ ਛੇ ਮੋਟਰਸਾਈਕਲ ਹੀ ਦੇਵਾਂਗੇ।
ਜੀ ਜੀ
ਹੁਣ ਉਹ ਵੀ ਉਹਨਾਂ ਲਈ ਵੀ ਹੈ ਨਾ। ਕਹਿਣ ਦਾ ਭਾਵ ਬਾਜੀ ਵਧੀਆ ਹਰੇਕ ਬੰਦਾ ਛੱਡਣੀ ਚਾਹੁੰਦਾ, ਕਰਾਉਣ ਨੂੰ ਕੋਈ ਨਹੀਂ ਰਾਜੀ।
ਜੀ
ਜੇ ਬੰਦਾ ਸਮਝੇ ਵੀ ਮੈਂ ਬਾਜੀਆਂ ਉੱਥੇ ਨਹੀਂ ਛੱਡਣੀਆਂ, ਆਪ ਵਧੀਆ ਬਾਜੀਆਂ ਕਰਾਓ, ਉੱਥੇ ਲੋਕ ਐਂਟਰੀਆਂ ਕਰਾਉਣ ਲੱਗ ਜਾਣਗੇ, ਛੋਟੀ ਐਂਟਰੀ ਰੱਖ ਲਓ।
ਜੀ
ਹੁਣ ਜਿਵੇਂ ਮੰਨ ਲਓ ਕਿਲ੍ਹਾ ਰਾਏਪੁਰ, ਅਸੀਂ ਗਿਆਰਾਂ ਹਜ਼ਾਰ ਐਂਟਰੀ ਰੱਖਦੇ ਹਾਂ, ਸਾਨੂੰ ਪਤਾ ਵੀ ਅਸੀਂ ਕਿਵੇਂ ਲੋਕਾਂ ਨੂੰ ਮੋੜਦੇ ਹਾਂ।
ਬਿਲਕੁਲ
ਜੇ ਉੱਥੇ ਪੰਜ ਹਜ਼ਾਰ ਜਾਂ ਤਿੰਨ ਹਜ਼ਾਰ ਰੁਪਏ ਐਂਟਰੀ ਰੱਖ ਲਈ, ਉੱਥੇ ਤਿੰਨ ਸੌ ਕਬੂਤਰ ਹੋ ਜੂ, ਕਿਹੜਾ ਸਾਂਭੂ?
ਬਿਲਕੁਲ।
ਇੱਕ ਸੌ ਇਕਹੱਤਰ ਕਬੂਤਰ ਸੀ ਐਤਕੀ, ਸਾਨੂੰ ਪਤਾ ਵੀ ਉਹ ਬਾਜੀ ਕਿਵੇਂ ਸਿਰੇ ਚੜ੍ਹੀ ਆ, ਤੇ ਸਾਨੂੰ ਆਪ ਖੁਦ ਨੂੰ ਵੀ ਉਹ ਬਾਜੀ ਦਾ ਕੋਈ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ।
ਅਸੀਂ ਆਪਦੇ ਮੂੰਹੋਂ ਕਹਿੰਦੇ ਨਾ, ਜਦ ਕਿ ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਕੁਛ ਨਹੀਂ ਹੋਇਆ, ਪਰ ਰੌਲਾ ਤਾਂ ਇਹ ਵੀ ਜਿੰਨੇ ਜਦੋਂ ਵਧਣਗੇ, ਕੋਈ ਬਾਜੀ ਵਧੀਆ ਵਾ, ਉਹਦਾ ਨਾਮ ਵੱਧ, ਐਂਟਰੀ ਵੱਧ ਰੱਖ ਕੇ ਕਬੂਤਰ ਕੰਟਰੋਲ ਦੇ ਕਰਨੇ ਪੈਣਗੇ ਸਾਨੂੰ। ਆਹ ਮੇਨ ਕਾਰਨ ਆ, ਬਾਕੀ ਤਾਂ ਐਵੇਂ ਵਹਿਮ ਆ ਲੋਕਾਂ ਨੂੰ। ਹੁਣ ਸਤਾਰਾਂ ਸੌ ਆਪਾਂ ਐਂਟਰੀ ਕਰਾਉਣੀ ਆ ਬਾਜੀਆਂ, ਛੇ ਬਾਜੀਆਂ, ਤੇ ਐਂਟਰੀ ਫੜੀ ਨਹੀਂ ਕਿਸੇ ਤੋਂ, ਮੌਕੇ ਤੇ ਫੜਨੀ ਆ।
ਜੀ
ਜੇ ਨਹੀਂ ਕਬੂਤਰ ਤਾਂ ਨਾ ਛੱਡੋ, ਐਂਟਰੀ ਵੀ ਨਹੀਂ ਲੈਣੀ। ਹੋਰ ਹੁਣ ਦੱਸੋ ਆਪਾਂ ਵੀ ਕੀ ਕਰ ਸਕਦੇ ਹਾਂ ਫਿਰ ਵੀ?
ਬਿਲਕੁਲ, ਵੀਰ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ, ਹਨਾ। ਐਸੇ ਚੀਜ਼ ਨੂੰ ਮੱਦੇ ਰੱਖਦੇ ਹੋਏ ਆਪਾਂ ਵੀ ਕੀ ਕੀਤਾ ਜੀ, ਆਪਣੇ ਤਿੰਨ ਮੈਚ ਟੋਟਲ ਨੇ, ਇੱਕ ਮੈਚ ਅਸੀਂ ਦੋ ਹਜ਼ਾਰ ਦਾ ਰੱਖਿਆ।
ਇੱਕ ਮੈਚ ਅਸੀਂ ਪੈਂਤੀ ਸੌ ਦਾ ਰੱਖਿਆ। ਉਹਨਾਂ 'ਚ ਤੁਸੀਂ ਆਪਣੀਆਂ ਐਂਟਰੀ, ਉਹ ਐਂਟਰੀਆਂ ਹੋ ਚੁੱਕੀਆਂ ਨੇ, ਜਦਕਿ ਅੱਸੀ ਪਚਾਸੀ ਐਂਟਰੀਆਂ ਹੈਗੀਆਂ ਉਹਨਾਂ 'ਚ। ਉਹ ਤਾਂ ਹੀ ਛੋਟੇ ਰੱਖੇ ਵੀ ਜੇ ਕੋਈ ਬੰਦਾ ਕਹਿੰਦਾ ਮੈਂ ਗਰੀਬ ਹਾਂ, ਹੈ ਨਾ, ਅਤੇ ਉਹ ਆਪਣੀ ਪਹਿਲੀ ਗੱਲ ਅੱਜ ਦੀ ਡੇਟ 'ਚ ਕੋਈ ਬੰਦਾ ਗਰੀਬ ਨਹੀਂ ਹੈ। ਕਬੂਤਰਬਾਜ਼ ਜਿੰਨੇ ਵੀ ਹੈਗੇ ਨੇ ਸਾਰਿਆਂ ਕੋਲ ਪੈਸਾ ਹੈਗਾ। ਜੇ ਕਿਸੇ ਕੋਲ ਚੰਗੇ ਕਬੂਤਰ ਨੇ, ਉਹ ਉਹਦੇ ਕਬੂਤਰ ਦੇ ਉੱਪਰ ਪੈਸਾ ਲਾਉਣ ਵਾਲੇ ਖੜ੍ਹੇ ਨੇ, ਲੋਕੀ ਹੈਗੇ ਨੇ ਰਲ ਮਿਲ ਕੇ, ਠੀਕ ਹੈ ਕਿ ਜੀ।
ਹੂੰ ਬਿਲਕੁਲ ਬਿਲਕੁਲ।
ਇਹ ਕਬੂਤਰ ਗਰੀਬ ਦੀ ਤੇ ਗੇਮ ਹੀ ਨਹੀਂ ਰਹੀ ਜੀ, ਗਰੀਬ ਵਾਲੀ ਗੇਮੋ ਨਹੀਂ ਰਹੀ।
ਗਈ ਗਰੀਬ ਵਾਲੀ ਦਾ ਇੱਕ ਰਾਜਵੀਰ ਕੋਈ ਨਹੀਂ। ਹੁਣ ਮੈਨੂੰ ਇੱਕ ਦੱਸੋ, ਮੋਟਰਸਾਈਕਲ ਚਾਲੀ ਹਜ਼ਾਰ ਦਾ ਵੀ ਆ ਜਾਂਦਾ, ਮੋਟਰਸਾਈਕਲ ਤੀਹ ਲੱਖ ਦਾ ਵੀ ਆਉਂਦਾ ਵਾ, ਫਿਰ ਦੂਜੇ ਦਾ ਆਪਾਂ ਸ਼ੋਰੂਮ ਭੰਨ ਦਾਂਗੇ ਜਾ ਕੇ।
ਹਾਂਜੀ ਬਿਲਕੁਲ
ਜੁੱਤੀ ਦੋ ਸੌ ਦੀ ਵੀ ਆਉਂਦੀ ਹੈ, ਜੁੱਤੀ ਦੋ ਦੋ ਹਜ਼ਾਰ ਤੋਂ ਸਟਾਰਟ ਵੀ ਹੁੰਦੀ ਹੈ, ਅੱਠ ਦਸ ਹਜ਼ਾਰ ਪਤਾ ਨਹੀਂ ਕਿੱਥੇ ਤੱਕ ਚਲੀ ਜਾਂਦੀ ਹੈ।
ਬਿਲਕੁਲ
ਉਹ ਨਹੀਂ ਰੌਲਾ, ਜਿਹਨੂੰ ਜਿੱਥੇ ਲੋਟ ਲੱਗਦਾ ਉੱਥੇ। ਇਹ ਨਹੀਂ ਕਹਿਣੀ ਵੀ ਜੀ ਸਾਡੇ ਕੋਲ ਹੁਣ ਦੋ ਸੌ ਰੁਪਏ ਐਂਟਰੀ ਹੁੰਦੀ ਸੀ, ਵੀਹ ਰੁਪਏ ਦਿਹਾੜੀ ਹੁੰਦੀ ਸੀ ਉਦੋਂ,
ਜੀ।
ਬਿਲਕੁਲ।
ਹੁਣ ਦਿਹਾੜੀ ਵੀ ਪੰਜ ਸੌ ਲੈਂਦਾ ਅਗਲਾ।
ਹੁਣ ਪੰਜ ਸੌ ਦਿਹਾੜੀ ਹੋ
ਉਹ ਗੱਲਾਂ ਕਵਰ ਕੀਤੀਆਂ ਨੇ ਕਦੇ ਕਦੇ? ਦੋ ਸੌ ਰੁਪਏ ਜੇ ਐਂਟਰੀ ਹੁੰਦੀ ਸੀ, ਦੋ ਵੀਹ ਰੁਪਏ ਦਿਹਾੜੀ ਹੁੰਦੀ ਸੀ।
ਬਿਲਕੁਲ, ਤਾਂ ਹੀ ਕਰਕੇ ਫਿਰ ਉਹ ਇੱਕ,
ਠੀਕ, ਜੇ ਹੁਣ ਚਲੋ ਐਂਟਰੀ ਸ਼ੌਂਕ ਆ ਆਪਾਂ ਨੂੰ, ਇਹ ਤਾਂ ਨਹੀਂ ਵੀ ਆਪਾਂ ਇੱਥੇ ਹੀ ਪੰਗਾ ਲੈਣਾ ਵਾ।
ਬਿਲਕੁਲ।
ਕਿਉਂਕਿ ਜੇ ਵੀ
ਹੁਣ ਰਾਜਵੀਰ ਨੇ ਪਝੱਤਰ ਸੌ ਰੱਖੀ ਹੈ, ਡੇਢ ਸੌ ਕਬੂਤਰ ਹੋ ਗਿਆ।
ਹਾਂ,
ਤੇ ਜੇ
ਹੁਣ ਇੱਥੇ ਛੱਡ ਸੱਦਿਆ ਸੀ ਆਪਾਂ ਕਿਸੇ ਨੂੰ?
ਨਹੀਂ ਸਰ।
ਅਸੀਂ ਤਾਂ ਸੌ ਹੀ ਕੀਤਾ ਵੀ ਸੌ ਹੀ ਕਰਨਾ। ਹੁਣ ਡੇਢ ਸੌ, ਦੋ ਸੌ, ਦੋ ਸੌ, ਦੋ ਸੌ ਹੋ ਜਾਵੇ, ਫਿਰ ਇਹ ਕਿੱਥੋਂ ਆ ਗਏ ਬੰਦੇ? ਇਹਨਾਂ ਨੂੰ ਕਿਹਨੇ ਚਿੱਠੀ ਪਾਤੀ ਸੀਗੀ? ਰੌਲਾ ਉਹ ਨਹੀਂ, ਰੌਲਾ ਇਹ ਨਹੀਂ ਹੈਗਾ ਕੋਈ ਵੀ ਵੱਧ ਐਂਟਰੀ ਘੱਟ ਐਂਟਰੀ ਵਾਲਾ ਤਾਂ ਕੋਈ ਨਹੀਂ, ਉਹ ਤਾਂ ਐਵੇਂ ਇੱਕ ਬਸ ਉਹਨਾਂ ਨੇ ਉਹ ਬਣਾਇਆ ਹੋਇਆ ਹੋਊਗਾ। ਇਹ ਕੋਈ ਜਦੋਂ ਕਿਸੇ ਦਾ ਕਬੂਤਰ ਉੱਡਦਾ ਵਧੀਆ ਰੁਪਈਏ ਜਿੱਤਦਾ, ਉਹ ਵੀ ਉਹ ਘਰੇ ਹੀ ਲੈ ਕੇ ਜਾਂਦਾ ਕਿ ਰਾਹ 'ਚ ਵੰਡ ਜਾਂਦਾ ਕਿਸੇ
ਬਿਲਕੁਲ।
ਨਾ ਜੀ ਨਾ ਜੀ ਬਿਲਕੁਲ।
ਤੇ ਨਾਲ ਦਿਆਂ ਨੂੰ ਦੇ ਦਿੰਦਾ ਵੀ ਆਹ ਗਰੀਬ ਹੈ, ਇਹਦੀ ਮੈਂ ਐਂਟਰੀ ਭਰਦਾ।
ਔਰ ਆਪਣੇ ਮੇਰੇ ਖਿਆਲ ਭਾਜੀ ਹੋਰਾਂ ਦੇ ਕਲੱਬ ਵਾਲਾ ਹੀ ਰੂਲ ਹੈ ਜੀ, ਜੇ ਘਰੋਂ ਦੀ ਚੀਜ਼ ਦੇਣ ਗਿਆ ਦੇ ਕੇ ਆ ਜਾਣੀ ਹੈ ਜੀ,
ਦੇਖਿਆ।
ਹਾਂਜੀ, ਆਪਣੇ ਘਰੇ ਨਹੀਂ।
ਆਪਣੇ ਘਰੇ ਨਹੀਂ ਲੈਣੀ ਹੈਗੀ ਜੀ।
ਤੁਸੀਂ ਯਕੀਨ ਕਰੋ ਜੀ, ਸੱਤ ਖਾਨੀ ਅੱਠ ਸਾਲ ਹੋ ਗਏ ਸਾਡੀਆਂ ਬਾਜ਼ੀਆਂ ਨੂੰ, ਅਸੀਂ ਆਪਦੀ ਆਪਦਾ ਹਿੱਸਾ ਨਹੀਂ ਲਿਆ ਹਜੇ ਤੱਕ ਬਾਜੀ ਦੇ ਵਿੱਚ ਕਦੇ ਵੀ।
ਹਾਂਜੀ।
ਹਿੱਸਾ ਸਾਡਾ ਆਪ- ਆਪਦੀ ਬਾਜੀ 'ਚ ਸਾਡਾ ਕਬੂਤਰ ਨਹੀਂ ਉੱਡਿਆ ਅਜੇ ਤੱਕ। ਸੱਤ ਸੱਤ ਬਾਜ਼ੀਆਂ ਵੀ ਕਰਾਈਆਂ, ਸੱਤਾਂ 'ਚ ਵੀ ਇੱਕ ਵਾਰੀ ਥਰੀਕੇ ਜ਼ਰੂਰ ਜਿੱਤੇ, ਉਹ ਵੀ ਦੋ ਤਿੰਨ ਮਿੰਟ ਰਹਿੰਦੇ ਹੀ ਆ ਗਈ ਉਹ ਬੰਟੀ ਗਈ ਕਬੂਤਰੀ, ਤਾਂ ਜਿੱਤ ਗਏ।
ਅੱਛਾ
ਨਹੀਂ ਜਦੋਂ ਤੁਸੀਂ ਛੱਡਿਆ ਸੀ ਉਦੋਂ ਨਹੀਂ, ਉੱਥੇ ਅੱਜ ਤੱਕ ਇਹ ਹਿੱਸਾ ਵੀ ਨਹੀਂ ਲਿਆ ਆਪਦੀਆਂ।
ਮੈਂ ਹਾਂ ਆਪਣੀ ਕਬੂਤਰ
ਲਓ ਜੀ, ਬਹੁਤ ਵਧੀਆ ਜਿਹੜਾ ਕਿ ਅੱਜ ਬਾਈ ਜੀ ਸੋਨੀ ਬ੍ਰਹਮਪੁਰਾ, ਜੋ ਕਿ ਪੰਜਾਬ ਦੇ ਪੰਜਾਬ ਦੇ ਆਪਾਂ ਇਹਨਾਂ ਨੂੰ ਕਿੰਗ ਕਹਿ ਸਕਦੇ ਹਾਂ, ਮਤਲਬ ਕਿ ਇੱਕ ਅੰਮ੍ਰਿਤਧਾਰੀ ਬੰਦੇ ਆ ਇਹ, ਕਦੇ ਵੀ ਜ਼ਿੰਦਗੀ 'ਚ ਇਹਨਾਂ ਨੇ ਝੂਠ ਨਹੀਂ ਬੋਲਿਆ ਤੇ ਮੈਨੂੰ ਲੱਗਦਾ ਵੀ ਕਦੇ ਵੀ ਇਹਨਾਂ ਦੇ ਪ੍ਰਤੀ ਜਾਂ ਇਹਨਾਂ ਦੇ ਮੂੰਹੋਂ ਕਿਸੇ ਦੇ ਪ੍ਰਤੀ ਕੋਈ ਗੱਲ ਵੀ ਤੁਸੀਂ ਅੱਜ ਤੱਕ ਨਹੀਂ ਸੁਣੀ ਹੋਣੀ।
ਪੰਜਾਬ ਦੇ ਜੀ ਸਟਾਰ ਨੇ ਜੀ। ਬਿਲਕੁਲ। ਹਾਂਜੀ।
ਸੋ ਅੱਜ ਇਹਨਾਂ ਨੇ ਜੋ ਸੁਝਾਅ ਆਪਾਂ ਨੂੰ ਦਿੱਤਾ, ਜੋ ਤੁਸੀਂ ਵਾਰ-ਵਾਰ ਮੈਨੂੰ ਕਮੈਂਟ ਕਰਦੇ ਸੀ ਕਿ ਬਾਈ ਜੀ ਜ਼ਰੂਰ ਇਹ ਮੁੱਦਾ ਉਠਾਇਆ ਕਰੋ, ਸਵਾਲ ਕਰਿਆ ਕਰੋ, ਅੱਜ ਆਪਾਂ ਸਭ ਤੋਂ ਪਹਿਲਾਂ ਬਾਈ ਜੀ ਨੂੰ ਹੀ ਕੀਤਾ ਸੀ। ਸੋ ਉਹ ਇਹਨਾਂ ਦਾ ਜਿਹੜਾ ਜਵਾਬ ਸਾਨੂੰ ਵੀ ਬਹੁਤ ਵਧੀਆ ਲੱਗਿਆ ਕਿ ਇੱਕੋ ਬਾਜੀ ਨਹੀਂ ਹੁੰਦੀ, ਇਹ ਖੁਦ ਬਾਜੀਆਂ ਕਰਵਾ ਰਹੇ ਆ। ਜਿਸ ਵੀ ਮੇਰੇ ਵੀਰ ਨੇ ਲੁਧਿਆਣੇ 'ਚ ਖੁਸ਼ੀ ਆਈ ਆ, ਅਗਲੇ ਗੇੜੇ ਬਠਿੰਡੇ 'ਚ ਆਊਗੀ, ਅਗਲੇ ਗੇੜੇ ਇਹ ਤੁਹਾਡੇ ਮੁਕਤਸਰ ਜ਼ਿਲ੍ਹੇ 'ਚ ਆਊਗੀ, ਅਸੀਂ ਵੀ ਚਾਹੁੰਦੇ ਹਾਂ, ਸਾਡੇ ਚੈਨਲ ਦੇ ਜ਼ਰੀਏ ਚਾਹੁੰਦੇ ਹਾਂ ਕਿ ਯਾਰ ਦੋ ਬਾਜ਼ੀਆਂ ਜ਼ਰੂਰ ਇਹੋ ਜਿਹੀਆਂ ਹਰ ਇੱਕ ਕਲੱਬ ਕਰਾਇਆ ਕਰੇ ਕਿ ਛੋਟੇ ਜਿਹੜੇ ਵੀਰ ਹੈ, ਜਿਹੜੇ ਪੈਸੇ ਨਹੀਂ ਭਰ ਸਕਦੇ, ਉਹ ਬਾਜ਼ੀਆਂ ਛੱਡ ਸਕਣ। ਸੋ ਇਹਨਾਂ ਨੇ ਪਹਿਲ ਕਰਤੀ ਹੈ, ਮੁਬਾਰਕਾਂ ਦਿੰਦੇ ਹਾਂ ਜੀ ਤੁਹਾਨੂੰ ਅਸੀਂ ਬਹੁਤ ਬਹੁਤ ਜੀ।
ਹਾਂਜੀ, ਬਿਲਕੁਲ ਕਰਦੀ, ਛੇ ਬਾਜ਼ੀਆਂ ਕਰਾਵਾਂਗੇ। ਹਾਂਜੀ
ਬਹੁਤ ਵਧੀਆ। ਨਾਲ ਬਾਜ਼ੀ ਦੇ ਨਾਲ ਇਹ ਨਹੀਂ ਕਿ ਕੱਲੀ ਬਾਜੀ ਇੱਕ ਫਾਹਾ ਵੱਢਤਾ ਜੀ, ਚਲੋ ਇਹਨਾਂ ਨੇ ਇਹ ਨਹੀਂ, ਮੋਟਰਸਾਈਕਲ ਇਨਾਮ ਵੀ ਰੱਖਿਆ
ਸਤਾਰਾਂ ਸੌ ਐਂਟਰੀ।
ਹਾਂਜੀ,
ਸਤਾਰਾਂ ਸੌ ਐਂਟਰੀ ਤੇ ਤਾੜੀਆਂ ਜ਼ਰੂਰ ਮਾਰ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਆ ਜੀ ਅੱਜ ਦੇ ਲਈ ਇੰਨਾ।
ਸਤਿ ਸ਼੍ਰੀ ਅਕਾਲ ਜੀ।
ਦੁਬਾਰਾ ਫੇਰ ਮਿਲਾਂਗੇ ਜੀ ਆਪਾਂ ਕਦੇ ਨਾ ਕਦੇ ਕਿਤੇ ਨਵੇਂ ਖਿਡਾਰੀ ਵੀਰ ਦੇ ਘਰ। ਜਾਂਦੇ ਜਾਂਦੇ ਜਿਹੜਾ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਵੀ ਦੋ ਸ਼ਬਦ ਕਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ ਜਿੰਨੇ
ਹਾਂ,
ਕਹਿਣਾ ਤੁਸੀਂ ਆਵੇ ਕਹਿ ਦਿਓ।
ਤੁਸੀਂ ਆਪ ਹੀ ਕਹਿ ਦਿਓ।
ਚਲੋ ਜੀ, ਇਹਨਾਂ ਵੱਲੋਂ ਮੈਂ ਕਹਿੰਦਾ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ, ਬਸ ਤੁਸੀਂ ਇੱਕ ਕਲਿੱਕ ਕਰਨਾ ਹੈ ਰੈੱਡ ਬਟਨ ਤੇ। Thank you ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਨਾ ਜੀ, ਤੂੰ ਕਹਦੇ।
ਬਾਕੀ ਮੈਂ ਸਾਰਿਆਂ ਦਾ ਫੇਰ ਦੁਬਾਰਾ ਤੋਂ ਸ਼ੁਕਰਗੁਜ਼ਾਰ ਹਾਂ ਵੀ ਐਡੀਆਂ ਐਡੀਆਂ ਹਸਤੀਆਂ ਆਪਣੇ ਕੋਲ ਅੱਜ ਆਪਣੇ ਕੋਲ ਆਈਆਂ ਨੇ, ਚਾਹੇ ਐਂਟਰੀਆਂ ਕਰਾਉਣ ਚਾਹੇ ਮਿਲਣ। ਇਹਨਾਂ ਨਾਲ ਤਾਂ ਮੇਰਾ ਵੈਸੇ ਵੀ ਪਿਆਰ ਬਹੁਤ ਜ਼ਿਆਦਾ ਆ, ਇਕੱਲੇ ਕਬੂਤਰਬਾਜੀ ਤੋਂ ਰਿਲੇਟਡ ਨਹੀਂ ਹੈਗਾ, ਵੈਸੇ ਵੀ ਇਹਨਾਂ ਨਾਲ ਨਾਲ ਆਪਣਾ ਪਿਆਰ ਹੈ। ਔਰ ਇਹ ਬਾਈ ਜੀ ਦੀ ਗੱਲ ਕਰਦੇ ਆ, ਕਈ ਵਾਰੀ ਨਾ ਕਿਸੇ ਦਾ ਕਬੂਤਰ ਸ਼ਾਇਦ ਸ਼ਾਇਦ ਬਹਿ ਗਿਆ, ਸ਼ਾਇਦ ਨਹੀਂ ਬੈਠਾ, ਤੇ ਜੇ ਇਹਨਾਂ ਦੇ ਮੂੰਹ 'ਚ ਲੱਗਿਆ ਸ਼ਾਇਦ ਬਹਿ ਗਿਆ, ਉਹ ਆਦਮੀ ਇਹਨਾਂ ਨਾਲ ਬਹਿਸ ਵੀ ਨਹੀਂ ਕਰਨ ਆਉਂਦਾ ਵੀ ਬਈ ਜੇ ਇਹ ਬੰਦਾ ਬੋਲ ਰਿਹਾ ਤੇ ਸੱਚ ਹੀ ਬੋਲ ਰਿਹਾ ਹੋਣਾ, ਕਿਉਂਕਿ ਇਹ ਬੰਦਾ ਝੂਠ ਨਹੀਂ ਬੋਲਦਾ।
ਬਿਲਕੁਲ,
ਤੇ ਦੂਸਰੀ ਆਪਾਂ ਇਹਨਾਂ ਦੇ ਚੈਨਲ ਦੀ ਗੱਲ ਕਰ ਰਹੇ ਸੀ ਕਿ ਮੈਂ ਸਾਰਿਆਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਜੀ ਦਾ ਜਿਹੜਾ ਚੈਨਲ ਹੈਗਾ hair recording hair codes, ਉਹਨੂੰ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਿਉਂਕਿ ਇਹਨਾਂ ਦੀ ਵੀਡੀਓ 'ਚ ਬਹੁਤ ਜ਼ਿਆਦਾ ਕੁਆਲਿਟੀ ਹੁੰਦੀ ਹੈ, ਹਰ ਇੱਕ ਚੀਜ਼ ਦੀ ਕੁਆਲਿਟੀ ਹੁੰਦੀ ਹੈ, ਹਰ ਇੱਕ ਛੋਟੀਆਂ ਛੋਟੀਆਂ ਚੀਜ਼ਾਂ ਇਹਨਾਂ ਨੇ ਸਾਰੀਆਂ ਕੈਪਚਰ ਕੀਤੀਆਂ ਹੁੰਦੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਨੇ।
hair records,
ਤਾਂ ਕਰਕੇ ਰੀਸੈਂਟਲੀ ਇਹਨਾਂ ਦਾ ਪੇਜ ਹੈਕ ਹੋ ਗਿਆ ਜੀ। ਔਰ ਮੈਂ ਇਹਨਾਂ ਨਾਲ ਪ੍ਰੋਮਿਸ ਕੀਤੀ ਹੈ ਜੀ ਵੀ ਜਿੰਨੇ ਵੀ ਇੱਥੇ ਮੰਡੀਰ ਆਈ ਹੈ, ਜਿੰਨੇ ਵੀ ਆਪਣੇ ਨੋਨ ਨੇ, ਸਾਰੇ ਤੁਹਾਡੇ ਨਾਲ ਵਿਦਇਨ ਟਵੰਟੀ ਫੋਰ ਆਵਰ ਤੁਹਾਡੇ ਨਾਲ ਜੁੜਨਗੇ। ਔਰ ਬਾਕੀ ਇਹਨਾਂ ਨੂੰ ਅਸੀਂ ਚੌਵੀ ਘੰਟੇ ਬਾਅਦ ਜ਼ਰੂਰ ਪੁੱਛਾਂਗੇ ਕਿ ਭਾਜੀ ਕਿੰਨੇ ਬੰਦੇ ਤੁਹਾਡੇ ਦੁਬਾਰਾ ਐਡ ਹੋ ਗਏ ਨੇ, ਤੇ ਇਹਨਾਂ ਨੂੰ ਦੁੱਗਣਾ ਤਿਗਣਾ ਪਿਆਰ ਮਿਲੇ ਜੀ, ਜਿੰਨਾ ਪਹਿਲਾਂ ਮਿਲਿਆ ਸੀ ਉਸ ਤੋਂ ਚਾਰ ਗੁਣਾ ਪਿਆਰ ਮਿਲੇ ਜੀ, ਤਾਂ ਕਿ ਇਹਨਾਂ ਨੂੰ ਲੱਗੇ ਕਿ ਨਹੀਂ, ਜਿਹੜਾ ਬੰਦਾ ਸਹੀ ਹੈ ਨਾ ਜੀ, ਉਹਨੂੰ ਹੋਰ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਜੀ, ਉਹਦੇ ਨਾਲ ਆਪੇ ਹੀ ਦੁਨੀਆ ਜੁੜ ਜਾਂਦੀ ਹੈਗੀ ਜੀ। ਤੇ ਬਾਕੀ ਮੈਂ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗਲਤੀ ਹੋ ਗਈ ਹੱਥ ਜੋੜ ਕੇ ਮਾਫੀ ਮੰਗਦਾ ਜੀ। ਜੇ ਕਿਸੇ ਵੀ ਬੰਦੇ ਨੂੰ ਮੇਰੀ ਕੋਈ ਵੀ ਗੱਲ ਜਾਂ ਮੇਰੇ ਵੀਰ ਜਾਂ ਭਾਜੀ ਨਾਲ ਦੀ ਕੋਈ ਵੀ ਗੱਲ ਬੁਰੀ ਲੱਗੀ, ਮੇਰੀ ਹੱਥ ਜੋੜ ਕੇ ਸੋਰੀ ਹੈ ਜੀ। ਬਾਕੀ ਆਪਣਾ ਸ਼ੌਂਕ ਹੈ ਜੀ, ਆਪਣਾ ਕਰਦੇ ਰਹਾਂਗੇ ਜਦੋਂ ਤੱਕ ਲਾਈਫ ਹੈਗੀ ਜੀ।
ਠੀਕ ਹੈ ਜੀ, ਆਲ ਦਾ ਬੈਸਟ।